ਕਿੱਥੋਂ ਖਰਚਾ ਲਿਆਵਾਂਗੇ?
ਬਿਲਕੁਲ ਜੀ।
ਆਪਾਂ ਨੂੰ ਤਾਂ ਉਮੀਦਾਂ ਹੈਗੀਆਂ ਫੈਕਟਰੀ ਵਾਲੇ ਮਾਲਕ ਤੇ, ਜਿੱਥੇ ਆਪਾਂ ਕੰਮ ਕਰਦੇ ਆਪਾਂ ਨੂੰ ਉਹਨਾਂ ਤੇ ਉਮੀਦਾਂ ਨੇ।
ਹੂੰ। ਬਿਲਕੁਲ।
ਹੁਣ ਆਪਾਂ ਨਹੀਂ ਉਹ ਤਨਖਾਹ ਭਰਦੇ, ਤੋਂ ਇੱਕ ਤਾਂ ਕਿ ਮੇਰਾ ਬ੍ਰਦਰ ਆਇਆ ਸੀਗਾ ਅਮਨ, ਤੇ ਉਹਨੇ ਮੈਨੂੰ ਆਈਡੀਆ ਦਿੱਤਾ ਕਿ ਆਪਾਂ ਫੂਡ ਕਾਰਟ ਸ਼ੁਰੂ ਕਰਦੇ ਹਾਂ।
ਹੂੰ ਹੂੰ। ਤੇ ਵੀ ਖੁਸ਼ਬੂ ਦੇਖ ਸਕਦੇ ਹੋ ਵੀ ਦੇਸੀ ਘਿਓ ਦਾ ਤੜਕਾ ਲੱਗਿਆ, ਫਰੈਸ਼ ਕਰੀਮ ਹੈ, ਉੱਤੋਂ ਲਿਕੁਇਡ ਚੀਜ਼ ਵੀ ਬਾਈ ਨੇ ਨਾਲ ਪਾਇਆ ਤੇ ਬਹੁਤ ਵੱਖਰੇ ਸਵਾਦ ਦੀ ਮਤਲਬ ਕਰੀਮ ਹੈ।
ਇਹਦਾ ਪ੍ਰਾਈਸ 120 ਹੈ ਜੀ।
ਸਿਰਫ 120, ਦੇਸੀ ਘਿਓ, ਫਰੈਸ਼ ਕਰੀਮ, ਲਿਕੁਇਡ ਚੀਜ਼, ਉੱਤੋਂ ਇੰਨੀਆਂ ਇੰਨੀਆਂ ਸਬਜ਼ੀਆਂ ਨਾਲ, ਉਹ ਵੀ ਸਿਰਫ 120 ਰੁਪਏ ਦੇ ਵਿੱਚ।
ਹਾਂ, 120 ਜੀ, ਦੇਸੀ ਘਿਓ ਦੇ ਵਿੱਚ ਜੀ ਆਪ। ਬਿਲਕੁਲ ਜੀ, ਬਿਲਕੁਲ। ਹਾਂਜੀ, ਬਿਲਕੁਲ ਜੀ, 120। ਹਾਂਜੀ ਹਾਂਜੀ, ਬਿਲਕੁਲ ਜੀ, 120। ਉਹ ਵੀ ਸਾਡੇ ਕੋਲ ਹੀ ਮਿਲਣਾ ਜੀ, ਪੰਜਾਬ ਫੂਡ ਪੁਆਇੰਟ ਤੋਂ ਮਿਲਣਾ 120 ਦਾ ਜੀ।
ਬਾਇਓ ਪਲੇਟ, ਬਾਇਓਡੀਗ੍ਰੇਡੇਬਲ ਪਲੇਟ ਹੈ ਤੇ ਕੋਈ ਪਲਾਸਟਿਕ ਦਾ ਇਸਤੇਮਾਲ ਵੀ ਨਹੀਂ ਹੈ, ਨਾ ਮੈਦਾ ਨਾ ਪਲਾਸਟਿਕ, ਸਾਰਾ ਕੁਝ ਹੀ ਮਤਲਬ ਘੈਂਟ ਤਰੀਕੇ ਨਾਲ ਵਧੀਆ ਚੀਜ਼ ਹੈ।
ਹਾਂਜੀ, ਨਾ ਪਲਾਸਟਿਕ ਜੀ, ਓਰੀਜਨਲ ਘੈਂਟ ਤਰੀਕੇ ਨਾਲ। ਹਾਂਜੀ ਹਾਂ, ਪੰਜਾਬੀ ਹੁੰਦੇ ਹੀ ਘੈਂਟ ਹੈ ਜੀ।
ਤਾਂ ਫੂਡ ਟਰੱਕ ਦੇ ਅੰਦਰ ਖੜੇ ਆ, ਤੁਸੀਂ ਦੇਖ ਸਕਦੇ ਹੋ ਵੀ ਸਾਰਾ ਸੈਟਅਪ ਕਿਸ ਤਰੀਕੇ ਨਾਲ ਕੀਤਾ ਹੋਇਆ ਹੈ। ਵੈਜਿਸ ਜਿਹੜੀਆਂ ਨੇ ਕਾਫੀ ਵਧੀਆ ਫਾਈਨ ਚੌਪ ਜਿਹੜੀਆਂ ਕਰਕੇ ਰੱਖੀਆਂ ਹੋਈਆਂ ਤੇ ਜਿਸ ਤਰੀਕੇ ਨਾਲ ਬਾਹਰ ਜਾਲੀ ਆ ਤਾਂ ਉਸੇ ਤਰੀਕੇ ਨਾਲ ਫੂਡ ਕਾਰਟ ਦੇ ਅੰਦਰ ਵੀ ਇਸੇ ਤਰੀਕੇ ਨਾਲ ਜਾਲੀ ਨਾਲ ਢੱਕ ਕੇ ਰੱਖਿਆ ਹੋਇਆ। ਤਾਂ ਇੱਕ ਵਾਰੀ ਬਾਈ ਜੀ ਨੂੰ ਕਹਾਂਗੇ, ਬਾਈ ਜੀ ਇੱਕ ਵਾਰੀ ਦਿਖਾਇਓ ਜ਼ਰੂਰ ਵੀ ਚੱਕ ਕੇ ਕਿਸ ਤਰੀਕੇ ਨਾਲ ਪਟਾਰਾ ਅੰਦਰ ਸਾਂਭ ਕੇ ਰੱਖਿਆ ਹੋਇਆ।
ਹਾਂਜੀ ਹਾਂਜੀ, ਲਓ ਜੀ।
ਤਾਂ ਇਹ ਮਿਕਸ ਵੈਜਿਸ ਹੋ ਗਈਆਂ ਹਨਾ।
ਹਾਂਜੀ, ਮਿਕਸ ਵੈਜ ਹੋ ਗਈਆਂ। ਜਿਹਨੇ ਆਪਣਾ ਸਵੀਟ ਕੋਰਨ ਤੋਂ ਇਲਾਵਾ ਖਾਣਾ ਵਾ, ਇਹ ਉਹ ਸਬਜ਼ੀਆਂ ਨੇ ਜੀ।
ਅੱਛਾ ਜੀ, ਮਿਕਸ ਵਿਦਆਊਟ ਸਵੀਟ ਕੋਰਨ ਵੀ ਨਾਲ ਹੀ ਆ।
ਤੇ ਹਾਂਜੀ ਹਾਂਜੀ, ਜਿਹਨੇ ਪਿਆਜ਼ ਵਾਲਾ ਜਾਂ ਓਨੀਅਨ ਵਾਲਾ ਪੀਜ਼ਾ ਖਾਣਾ ਵਾ, ਇਹ ਉਹਨਾਂ ਵਾਸਤੇ ਆ ਜੀ।
ਬਾਕੀ ਮੋਮੋਜ਼ ਆ ਗਏ,
ਹਾਂਜੀ, ਆ ਪਨੀਰ ਮੋਮੋਸ, ਵੈਜ ਮੋਮੋਸ, ਬਾਕੀ ਆ ਆਪਣੀ ਆ ਗਿਆ ਆਪਣਾ ਲੈਟਸ ਆ ਗਿਆ ਜੀ।
ਲੈਟਸ ਆ ਗਈ ਹਨਾ। ਤਾਂ ਨਾਲ ਇੱਕ ਪਾਸੇ ਸਾਰੀ ਸੌਸੇਜਿਸ ਦੀ ਮਤਲਬ ਜਗ੍ਹਾ ਬਣੀ ਹੋਈ ਹੈ ਜਿੱਥੇ ਕਾਫੀ, ਵੀਰੇ ਕਿੰਨੀ ਤਰ੍ਹਾਂ ਦੀਆਂ ਹੋਣਗੀਆਂ ਘੱਟੋ ਘੱਟ ਮੈਨੂੰ ਲੱਗਦਾ ਇਹ 16 ਤਰ੍ਹਾਂ ਦੀਆਂ, ਮਤਲਬ ਇੰਨੀਆਂ ਜਿਹੜੀਆਂ ਸੌਸ ਸਾਰੀਆਂ ਮਿਸ ਵਰਤ ਕੇ ਸਵਾਦ ਜਾਨ ਪਾਉਂਦੀਆਂ ਨੇ ਹਨਾ।
ਇਹ ਮੇਰੇ 16 ਤਰ੍ਹਾਂ ਦੀਆਂ ਨੇ। ਹਾਂਜੀ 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 ਹਾਂਜੀ
ਤਾਂ ਨਾਲ ਹੀ ਗੁਰੂ ਮਹਾਰਾਜ ਦੀ ਫੋਟੋ ਵੀ ਲੱਗੀ ਹੋਈ ਹੈ ਤੇ ਇੱਕ ਪੰਜਾਬ ਵੀ ਜਿਹੜਾ ਇੱਥੇ ਨਾਲ ਲਿਖਿਆ ਹੋਇਆ, ਕਿਉਂਕਿ ਪੰਜਾਬ ਫੂਡ ਟਰੱਕ ਹੈ ਤੇ ਉਸੇ ਤਰੀਕੇ ਨਾਲ ਪੰਜਾਬ ਦੀ ਮਸ਼ਹੂਰੀ ਵੀ ਨਾਲ ਇਸ ਸਮੇਂ ਜਿਹੜੀ ਕੀਤੀ ਜਾ ਰਹੀ ਹੈ। ਤਾਂ ਵੀਰੇ ਆ ਓਵਨ ਮੈਂ ਦੇਖ ਰਿਹਾ ਵਿੱਚ ਲਗਾਇਆ ਹੋਇਆ ਸਾਰਾ ਹੈ ਨਾ, ਇਹ ਓਵਨ ਇੱਕ ਵਾਰੀ ਦਿਖਾਇਓ ਖੋਲ ਕੇ ਨਾ, ਇਹ ਦੂਜਾ ਬ੍ਰਿਕਸ ਵਾਲਾ ਹੈ।
ਹਾਂਜੀ ਹਾਂਜੀ ਵੀਰ ਜੀ।
ਅੱਛਾ, ਤਾਂ ਸਾਰਾ ਸੈਟਅਪ ਜਿਹੜਾ ਕਿ ਅੰਦਰ ਹੈ, ਮੂਵਿੰਗ ਟਰੱਕ ਹੈ ਨਾ ਵੀਰੇ।
ਹਾਂਜੀ, ਆ ਫਰਿੱਜ ਵੀ ਨਾਲ ਹੀ ਹੈ ਜੀ।
ਅੱਛਾ, ਫਰਿੱਜ ਵੀ ਨਾਲ ਹੀ ਹੈ, ਉੱਪਰ ਓਵਨ ਹੈ, ਥੱਲੇ ਫਰਿੱਜ ਹੈ। ਕਿਆ ਬਾਤ ਹੈ। ਤਾਂ ਵੀਰੇ ਇੱਕ ਵਾਰੀ ਮੈਨੂੰ ਆਪਣਾ ਨਾਮ ਜ਼ਰੂਰ ਦੱਸ ਦਿਓ।
ਮੇਰਾ ਨਾਮ ਹੈਗਾ ਸੀ ਨਰਿੰਦਰ ਸਿੰਘ ਜੀ।
ਹਾਂਜੀ ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹੈਗਾ ਨਰਿੰਦਰ ਸਿੰਘ ਜੀ।
ਨਰਿੰਦਰ ਸਿੰਘ ਜੀ।
ਹਾਂਜੀ,
ਤਾਂ ਵੀਰੇ ਕਿੰਨਾ ਸਮਾਂ ਹੋ ਗਿਆ ਜੀ ਇਹ ਫੂਡ ਟਰੱਕ ਸ਼ੁਰੂ ਕਰਿਆ ਨੂੰ?
ਇਹਨੂੰ ਜੀ 2 ਮਹੀਨੇ ਹੋ ਗਏ ਆ ਜੀ।
ਤੇ ਮਤਲਬ ਕਿਵੇਂ ਆਈਡੀਆ ਆਇਆ ਵੀ ਆਪਾਂ ਫੂਡ ਟਰੱਕ ਸ਼ੁਰੂ ਕਰੀਏ?
ਐਕਚੁਅਲੀ ਮੈਂ ਨਾ ਫੈਕਟਰੀ ਲਾਈਨ ਦੇ ਵਿੱਚ ਸੀਗਾ, ਘੱਟੋ ਘੱਟ 20 18 20 ਸਾਲ ਫੈਕਟਰੀ ਲਾਈਨ 'ਚ ਲਾਏ ਆ, ਪਰ ਉਹ 'ਚ ਆਮਦਨ ਬਹੁਤ ਜ਼ਿਆਦਾ ਘੱਟ ਆ।
ਹੂੰ
ਇੱਕ ਮਾਲਕ ਨੇ ਤਨਖਾਹਾਂ ਨਹੀਂ ਵਧਾਉਂਦੇ ਜੀ।
ਹੂੰ।
ਹੁਣ ਦੇਖੋ ਮਹਿੰਗਾਈ ਇੰਨੀ ਹੋ ਗਈ, ਹੁਣ ਆਪਾਂ 10-15 ਹਜ਼ਾਰ ਦੇ ਵਿੱਚ ਜਾਂ 20,000 ਦੇ ਵਿੱਚ ਆਪਾਂ ਘਰ ਤਾਂ ਨਹੀਂ ਪਾ ਸਕਦੇ, ਨਾ ਬੱਚੇ ਪੜ੍ਹਾ ਸਕਦੇ ਆਪਾਂ ਜੀ।
ਚਲਾ ਸਕਦੇ ਬਿਲਕੁਲ ਨਹੀਂ। ਹੂੰ
ਕਿੱਥੋਂ ਖਰਚਾ ਲਿਆਵਾਂਗੇ?
ਬਿਲਕੁਲ।
ਆਪਾਂ ਨੂੰ ਤਾਂ ਉਮੀਦਾਂ ਹੈਗੀਆਂ ਫੈਕਟਰੀ ਵਾਲੇ ਮਾਲਕ ਤੇ, ਜਿੱਥੇ ਆਪਾਂ ਕੰਮ ਕਰਦੇ, ਆਪਾਂ ਨੂੰ ਉਹਨਾਂ ਤੇ ਉਮੀਦਾਂ ਨੇ।
ਹੂੰ। ਬਿਲਕੁਲ।
ਹੁਣ ਆਪਾਂ ਨਹੀਂ ਉਹ ਤਨਖਾਹ ਭਰਦੇ, ਤੋਂ ਇਸ ਤਰ੍ਹਾਂ ਕਿ ਮੇਰਾ ਬ੍ਰਦਰ ਆਇਆ ਸੀਗਾ ਅਮਨ, ਤੇ ਉਹਨੇ ਮੈਨੂੰ ਆਈਡੀਆ ਦਿੱਤਾ ਕਿ ਆਪਾਂ ਫੂਡ ਕਾਰਟ ਸ਼ੁਰੂ ਕਰਦੇ ਹਾਂ ਅੱਜ ਕੱਲ੍ਹ ਦੇ ਟ੍ਰੈਂਡ ਦੇ ਵਿੱਚ ਜੀ।
ਹੂੰ ਹੂੰ ਹੂੰ। ਤੇ ਵੀਰੇ ਇਹ ਸਾਰਾ ਸਿੱਖਿਆ ਕਿੱਥੋਂ? ਕਿਉਂਕਿ ਮੈਂ ਦੇਖ ਰਿਹਾ ਜਿਸ ਤਰੀਕੇ ਨਾਲ ਇਹ ਇੰਨੀਆਂ ਸੌਸੇਜਸ ਹੋ ਗਈਆਂ ਜਾਂ ਸਬਜ਼ੀਆਂ ਦੀ ਜਾਣਕਾਰੀ, ਫਿਰ ਵੀ ਓਵਨ ਕਿਵੇਂ ਚਲਾਉਣਾ, ਤਾਂ ਇਹ ਕੋਈ ਅਣਜਾਣ ਬੰਦਾ ਨਹੀਂ ਚਲਾ ਸਕਦਾ।
ਹਾਂ ਜੀ, ਨਹੀਂ ਚਲਾ ਸਕਦਾ। ਉਹ ਮੇਰੇ ਛੋਟੇ ਭਰਾ ਨੇ ਸਿਖਾਇਆ ਜੀ, ਸਰਦਾਰ ਅਮਨਦੀਪ ਸਿੰਘ, ਉਹਨਾਂ ਨੇ ਮੈਨੂੰ ਟ੍ਰੇਨਿੰਗ ਦਿੱਤੀ ਆ ਤੇ 2 ਮਹੀਨੇ ਹੋ ਗਏ ਆ ਉਹ ਮੈਨੂੰ ਸਿਖਾ ਰਹੇ ਆ।
ਹੂੰ
ਜਿਵੇਂ ਐਂ ਸਿਖਾਉਂਦੇ ਜਿਵੇਂ ਬੱਚੇ ਪਿਓ ਇੱਕ ਬੱਚੇ ਨੂੰ ਸਿਖਾਉਂਦਾ, ਐਵੇਂ ਬਾਂਹ ਫੜ ਫੜ ਸਿਖਾ ਰਿਹਾ।
ਹੂੰ ਹੂੰ। ਬਾਈ ਹੂੰ।
ਬਹੁਤ ਲਾਇਕ ਭਰਾ ਮੇਰਾ।
ਤਾਂ ਓਰੀਗੈਨੋ ਪੈ ਗਿਆ ਹੋਇਆ ਹੁਣ ਇਹਦੇ ਵਿੱਚ ਤੇ ਨਾਲ ਹੁਣ
ਇਹ ਓਰੀਗਨੋ ਆ ਜੀ। ਲਓ ਜੀ, ਪਾਸਤਾ ਪੈਣ ਲੱਗਾ ਵਿੱਚ।
ਇਹ ਪਾਸਤਾ ਪ੍ਰੀ ਬੋਇਲਡ ਹੁੰਦਾ ਪਹਿਲਾਂ ਹੀ ਮਤਲਬ ਹੈ ਨਾ?
ਹਾਂਜੀ, ਪ੍ਰੀ ਬੋਇਲਡ ਹੁੰਦਾ ਪਹਿਲਾਂ ਜੀ।
ਕਿਆ ਬਾਤ ਹੈ ਜੀ। ਮਤਲਬ ਕਸਟਮਰ ਆਵੇ ਤੇ ਸਿਰਫ ਤੜਕਾ ਲਾਉਣਾ ਹੈ ਤੇ ਔਨ the spot ਨਾਲ ਹੀ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਤੁਸੀਂ ਖੁਸ਼ਬੂ ਦੇਖ ਸਕਦੇ ਹੋ ਵੀ ਦੇਸੀ ਘਿਓ ਦਾ ਤੜਕਾ ਲੱਗਿਆ, ਫਰੈਸ਼ ਕਰੀਮ ਹੈ, ਉਤੋਂ ਲਿਕੁਇਡ ਚੀਜ਼ ਵੀ ਬਾਈ ਜੀ ਨੇ ਨਾਲ ਪਾਇਆ ਤੇ ਬਹੁਤ ਵੱਖਰੇ ਸਵਾਦ ਹੀ, ਮਤਲਬ ਕਿ ਜਿਸ ਤਰੀਕੇ ਨਾਲ ਆਪਾਂ ਦੇਖਦੇ ਹਾਂ ਵੀ ਲੋਕੀ ਵੀਰੇ ਮਸ਼ਹੂਰੀਆਂ ਕਰਦੇ ਨੇ ਹਨਾ ਵੀ ਅਸੀਂ ਮੱਖਣ ਇੰਨਾ ਪਾਤਾ, ਦੋ ਟਿੱਕੀਆਂ ਪਾਤੀਆਂ, ਤਿੰਨ ਟਿੱਕੀਆਂ ਪਾਤੀਆਂ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂ, ਥੋੜ੍ਹਾ ਜਿਹਾ ਪਾਣੀ ਪੈਣ ਲੱਗਾ ਜੀ, ਵਾਟਰ।
ਅੱਛਾ, ਮੇਰੇ ਤੋਂ ਸਾਰਾ ਗ੍ਰੇਵੀ ਸੈੱਟ ਕਰਨ ਵਾਸਤੇ।
ਹਾਂਜੀ ਹਾਂਜੀ ਹਾਂਜੀ।
ਤੇ ਵੀਰੇ ਇਹਦਾ ਪ੍ਰਾਈਸ ਕੀ ਰਹਿੰਦਾ? ਕਿਉਂਕਿ ਜਿਸ ਤਰੀਕੇ ਨਾਲ ਆਪਾਂ ਦੇਖਿਆ ਵੀ ਫਰੈਸ਼ ਕਰੀਮ ਹੈ।
ਇਹਦਾ ਪ੍ਰਾਈਸ 120 ਹੈ ਜੀ।
ਸਿਰਫ 120, ਦੇਸੀ ਘਿਓ, ਫਰੈਸ਼ ਕਰੀਮ, ਲਿਕੁਇਡ ਚੀਜ਼, ਉਹ ਤੋਂ ਇੰਨੀਆਂ ਇੰਨੀਆਂ ਸਬਜ਼ੀਆਂ ਨਾਲ, ਉਹ ਵੀ ਸਿਰਫ 120 ਰੁਪਏ ਦੇ ਵਿੱਚ।
ਹਾਂ, 120 ਜੀ, ਦੇਸੀ ਘਿਓ ਦੇ ਵਿੱਚ ਜੀ ਆਪ। ਬਿਲਕੁਲ ਜੀ, ਬਿਲਕੁਲ। ਹਾਂਜੀ, ਬਿਲਕੁਲ ਜੀ, 120। ਹਾਂਜੀ ਹਾਂਜੀ, ਬਿਲਕੁਲ ਜੀ, 120। ਉਹ ਵੀ ਸਾਡੇ ਕੋਲ ਹੀ ਮਿਲਣਾ ਜੀ, ਪੰਜਾਬ ਫੂਡ ਪੁਆਇੰਟ ਤੋਂ ਮਿਲਣਾ 120 ਦਾ ਜੀ, ਦੇਸੀ ਘਿਓ ਦੇ ਵਿੱਚ ਤੜਕਾ।
ਕਿਆ ਦੇਸੀ ਘਿਓ ਦਾ ਲੱਗਿਆ ਹੋਇਆ ਤੜਕਾ ਤੇ ਫਰੈਸ਼ ਗਾੜੀ ਕਰੀਮ ਨਾਲ ਬਣਿਆ ਹੋਇਆ ਤਿਆਰ।
ਹਾਂਜੀ ਹਾਂਜੀ, ਅਮੁਲ ਦੀ ਕਰੀਮ ਜੀ, ਬਿਲਕੁਲ ਪਿਓਰ।
ਨਾਲੇ ਸਭ ਤੋਂ ਵੱਡੀ ਗੱਲ ਵੀਰੇ ਇੱਕ ਚੀਜ਼ ਇਹ ਵੀ ਹੈ ਕਿ ਆਪਾਂ ਦੇਖਦੇ ਹਾਂ ਲੋਕੀ ਵਾਈਟ ਸੌਸ ਪਾਸਤਾ ਬਣਾਉਂਦੇ ਨੇ ਮੈਦਾ ਪਾ ਕੇ,
ਆ ਲਓ ਜੀ, ਤੁਹਾਡੇ ਸਾਹਮਣੇ ਆਈ ਹੈ ਇਹ।
ਵੀ ਕੋਈ ਮੈਦੇ ਦਾ ਇਸਤੇਮਾਲ ਨਹੀਂ ਹੋਇਆ ਤੇ ਰੈਡੀ ਆਪਣਾ ਹੈ।
ਲਓ ਜੀ, ਰੈਡੀ ਹੋ ਗਿਆ ਆਪਣਾ ਪਾਸਤਾ।
ਤੇ ਇੱਕ ਚੀਜ਼ ਮੈਂ ਤਾਂ ਕਹਿਣੀ ਚਾਹੂੰਗਾ, ਰੋਗਨ ਦੇਸੀ ਘਿਓ ਵਾਲਾ, ਇਹ ਤੁਸੀਂ ਦੇਖ ਸਕਦੇ ਹੋ, ਇਹ ਮੱਖਣ ਵਾਲੇ ਨਹੀਂ ਮਹਿਸੂਸ ਕਰ ਸਕਦੇ ਵੀ ਕੀ ਚੀਜ਼ ਹੈ ਬਣ ਗਈ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂ ਹਾਂਜੀ ਹਾਂਜੀ ਹਾਂਜੀ,
ਇਹ ਉਹੀ ਮਹਿਸੂਸ ਕਰ ਸਕਦਾ ਜਿਹਨੇ ਬਣਾਈ ਹੈ ਜਾਂ ਜਿਹਨੇ ਖੋਲ ਖੜ ਕੇ ਬਣਵਾਈ ਹੈ ਜਾਂ ਜਿਹਨੇ ਖਾਣੀ ਹੈ ਹੁਣ ਇਸ ਤੋਂ ਬਾਅਦ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਤੁਹਾਡੇ ਤੋਂ ਕੋਈ ਓਹਲਾ ਨਹੀਂ ਜੀ, ਸਭ ਤੁਹਾਡੇ ਸਾਹਮਣੇ ਆ ਜੋ ਹੈਗਾ ਜੀ।
ਇਹ ਕਈ ਲੋਕਾਂ ਨੂੰ ਐਵੇਂ ਲੱਗਦਾ ਹੁੰਦਾ ਕਿ ਵੀਡੀਓ ਵਾਸਤੇ ਐਂ ਕਰੀ ਜਾਂਦੇ ਨੇ, ਪਰ ਵੀਡੀਓ ਵਾਸਤੇ ਤਾਂ ਹੋਵੇ ਜੇ ਸਾਰਾ ਕੁਝ ਮੂਹਰੇ ਨਾ ਹੋਵੇ।
ਬਿਲਕੁਲ ਜੀ, ਬਿਲਕੁਲ।
ਸਭ ਕੁਝ ਮੂਹਰੇ। ਇੱਕ ਵਾਰੀ ਕੈਮਰਾ ਮੈਂ ਕਹੂੰਗਾ ਵੀ ਇੱਕ ਵਾਰੀ ਦਿਖਾਓ ਵੀ ਸਾਰਾ ਸੈਟਅਪ ਜਿਹੜਾ ਕੀ ਹੈ ਲਾਈਵ ਹੈ।
ਹਾਂਜੀ, ਲਾਈਵ ਲਾਈਵ ਜੀ,
ਉਤੋਂ ਹਾਈਜੀਨ ਦਾ ਇੰਨਾ ਕੁ ਧਿਆਨ ਰੱਖਿਆ ਜਾਂਦਾ ਵੀ ਪ੍ਰੋਪਰ ਕਲੀਨ, ਟਾਈਮ ਟੂ ਟਾਈਮ ਨਾਲ ਦੀ ਨਾਲ ਕਲੀਨ ਕੀਤਾ ਜਾਂਦਾ, ਜਿੱਦਾਂ ਆਰਡਰ ਲੱਗਦਾ ਤੇ ਨਾਲ ਹੀ ਕਲੀਨ ਹੋ ਜਾਂਦਾ ਹੈ ਨਾ।
ਬਿਲਕੁਲ ਜੀ,
ਤੇ ਵੀਰੇ ਇੱਕ ਵਾਰੀ ਇਹਦੀ ਪਲੇਟਿੰਗ ਕਰਕੇ ਦਿਖਾਓ ਮੈਨੂੰ।
ਬਿਲਕੁਲ ਜੀ, ਬਿਲਕੁਲ। ਹਾਂਜੀ, ਬਿਲਕੁਲ ਬਿਲਕੁਲ ਜੀ, ਪਲੇਟਿੰਗ ਜ਼ਰੂਰ ਜੀ। ਲਓ ਪਲੇਟਿੰਗ।
ਲਓ ਜੀ, ਪਲੇਟ ਵੀ ਹੈਵੀ ਹੈ ਆਪਣੀ ਬਾਇਓ ਦੀ।
ਇੱਕ ਵਾਰੀ ਪਲੇਟ ਦਿਖਾਓ ਇੱਧਰ ਯਾਰ। ਬਾਇਓ ਪਲੇਟ, ਬਾਇਓਡੀਗ੍ਰੇਡੇਬਲ ਪਲੇਟ ਹੈ ਤੇ ਕੋਈ ਪਲਾਸਟਿਕ ਦਾ ਇਸਤੇਮਾਲ ਵੀ ਨਹੀਂ ਹੈ।
ਹਾਂਜੀ।
ਨਾ ਮੈਦਾ, ਨਾ ਪਲਾਸਟਿਕ, ਸਾਰਾ ਕੁਝ ਹੀ ਮਤਲਬ ਘੈਂਟ ਤਰੀਕੇ ਨਾਲ ਵਧੀਆ ਚੀਜ਼ ਹੈ।
ਨਾ ਪਲਾਸਟਿਕ ਜੀ, ਓਰੀਜਨਲ ਘੈਂਟ ਤਰੀਕੇ ਨਾਲ। ਹਾਂਜੀ ਹਾਂ, ਪੰਜਾਬੀ ਹੁੰਦੇ ਹੀ ਘੈਂਟ ਹੈ ਜੀ।
ਕਿਆ ਬਾਤ!
ਹਾਂਜੀ, ਲਓ ਜੀ, ਲਓ।
ਲੈ ਵੀਰੇ, ਕਰੋ ਇੱਕ ਵਾਰੀ ਪਲੇਟਿੰਗ ਇਹਦੀ। ਓਏ ਹੋਏ, ਵਾਹ ਜੀ ਵਾਹ ਬਾਈ।
ਲਓ ਜੀ, ਪਲੇਟਿੰਗ ਹੋ ਗਈ।
ਇਹ ਆਪਣਾ ਬਣ ਕੇ ਤਿਆਰ ਹੈ ਵੀਰੇ ਕਿ ਹਲੇ ਕੁਝ ਰਹਿੰਦਾ ਇਹਦੇ ਵਾਸਤੇ?
ਹਾਂਜੀ, ਨਹੀਂ ਬਸ ਰੈਡੀ ਹੈ ਜੀ।
ਰੈਡੀ ਹੈ ਜੀ ਹੁਣ?
ਹਾਂਜੀ।